ਪਿੰਡਾਂ ਦੇ ਸਰਪੰਚਾਂ ਵੱਲੋਂ ਵੱਖ-ਵੱਖ ਸਕੀਮਾਂ ਦੇ ਤਹਿਤ ਪਿੰਡਾਂ ਦੇ ਕੰਮ ਕਰਵਾਏ ਜਾ ਰਹੇ ਹਨ, ਪਰੰਤੂ 3 ਸਾਲ ਬੀਤਣ ਤੇ ਵੀ ਮੋਗਾ ਜ਼ਿਲ੍ਹੇ ਦੇ ਪਿੰਡ ਬਹੋਨਾ ਦੇ ਸਾਬਕਾ ਸਰਪੰਚ ਨੂੰ ਅਜੇ ਤੱਕ ਪਿੰਡ ਦੇ ਕਰਵਾਏ ਕੰਮ ਦੀ ਗ੍ਰਾਂਟ ਨਾ ਮਿਲਣ ਤੇ ਰੋਸ ਵਜੋਂ ਉਕਤ ਸਾਬਕਾ ਸਰਪੰਚ patrol ਦੀ ਬੋਤਲ ਲੈ ਕੇ ਪਾਣੀ ਵਾਲੀ ਟੈਂਕੀ ਉੱਪਰ ਚੜ੍ਹ ਗਿਆ। ਇਸ ਦੀ ਸੂਚਨਾ ਮਿਲਦਿਆਂ ਹੀ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਸਮਝਾ ਬੁਝਾ ਕੇ ਸਾਬਕਾ ਸਰਪੰਚ ਨੂੰ ਟੈਂਕੀ ਤੋਂ ਹੇਠਾਂ ਉਤਾਰਿਆ।
ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਸਨੀਕ ਹੋ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ, ਪਿੰਡ ਬਹੋਨਾ ਮੇਰਾ ਜੀ।
ਬਲਰਾਜ ਜੀ, ਟੈਂਕੀ ਤੇ ਚੜ੍ਹੇ ਸੀ, ਕਾਰਨ ਕੀ ਸੀਗਾ ਜੀ?
ਕਾਰਨ ਉਹਦਾ ਜੀ ਪੇਮੈਂਟ ਨਹੀਂ ਹੋਈ ਸੀ। ਮੈਂ ਇੱਕ ਗਲੀ ਬਣਵਾਈ ਸੀਗੀ ਅਤੇ ਉਹਦੀ ਪੇਮੈਂਟ ਨੂੰ ਤਕਰੀਬਨ 3.5 ਸਾਲ ਹੋ ਗਏ। ਮੈਂ ਉਹ ਪੈਸੇ ਆਪਦੇ ਜੇਬ 'ਚੋਂ ਦੇ ਕੇ, ਵਿਆਜੂ ਲੈ ਕੇ, ਅਤੇ ਮੈਂ ਅੱਜ ਵਿਆਜ ਭਰ ਰਿਹਾ ਉਹਦਾ।
ਕਿੰਨੀ ਪੇਮੈਂਟ ਸੀ ਤੇ ਕਿਹੜੇ ਸੰਨ ਦੀ ਹੈ ਜੀ?
ਉਹ 21-22 ਦੀ ਹੈ ਜੀ, 2,95,000 ਰੁਪਈਆ।
ਕਾਰਨ ਕੀ ਹੈ, ਕਿੱਥੇ ਰੇੜਮਾ ਜਿਹੜੇ ਕਾ ਅੜਿਆ ਹੋਇਆ ਸੀਗਾ, ਕਿਉਂ ਨਹੀਂ ਮਿਲ ਰਹੀ ਜੀ?
ਉਹਦਾ ਹੁਣ ਮਹਿਕਮੇ ਨੂੰ ਪਤਾ ਜੀ, ਦਫ਼ਤਰ ਵਾਲਿਆਂ ਨੂੰ। ਕਿਤੇ ਕਹਿੰਦੇ ਰਿਜੈਕਟ ਹੋ ਗਈ, ਕਿਤੇ ਕੁਛ। ਮੈਨੂੰ ਤਾਂ ਹੁਣ ਤੱਕ 3.5 ਸਾਲ ਉਹਨਾਂ ਨੇ ਐਂ ਘਰਕਾਈ ਰੱਖਿਆ ਵੀ ਆ ਜਾ ਮੁੜ ਜਾ, ਆ ਜਾ ਮੁੜ ਜਾ, ਬਸ।
ਅੱਜ ਟੈਂਕੀ ਤੇ ਚੜ੍ਹੇ ਸੀ ਅੱਕ ਕੇ, ਫਿਰ ਹੁਣ ਥੱਲੇ ਉਤਾਰਿਆ ਗਿਆ ਪ੍ਰਸ਼ਾਸਨ ਨੇ, ਕੀ ਆਸ਼ਵਾਸਨ ਕੀ ਦਿੱਤਾ ਗਿਆ?
ਹੁਣ ਉਹ ਵਿਸ਼ਵਾਸ ਦਵਾਇਆ BDO ਸਾਹਿਬ ਨੇ ਜੀ ਵੀ ਕੱਲ੍ਹ ਤੱਕ ਪੇਮੈਂਟ ਹੋ ਜੂਗੀ।
ਕੀ ਲੱਗ ਰਿਹਾ ਹੁਣ ਵੀ ਤੁਹਾਡਾ ਜਿਹੜਾ ਮੈਂ ਤੁਹਾਨੂੰ ਵਿਸ਼ਵਾਸ,
ਵਿਸ਼ਵਾਸ ਤਾਂ ਸਰ ਕਰਨਾ ਹੀ ਪੈਣਾ, ਜਦੋਂ ਆਪਾਂ ਕੋਈ ਬੰਦੇ ਮੋਹਤਬਾਰ ਆ ਜਾਣ ਜਾਂ ਸਰਕਾਰੀ ਮੁਲਾਜ਼ਮ ਨਾਲ ਵਿਸ਼ਵਾਸ ਤਾਂ ਕਰਨਾ ਹੀ ਪੈਂਦਾ।
ਤੁਹਾਡੇ ਵੱਲੋਂ ਕੁਝ ਇਲਜ਼ਾਮ ਵੀ ਲਗਾਏ ਸੀਗੇ ਕਿ ਪੇਮੈਂਟ ਤਾਂ ਰੁਕੀ ਹੋਈ, ਇੱਕ ਕਮਿਸ਼ਨ ਮੰਗ ਰਹੇ ਅਧਿਕਾਰੀ,
ਉਹ ਪਹਿਲਾਂ ਦੋ ਬੰਦੇ ਨੇ ਕਮਿਸ਼ਨ ਲਿਆ ਸੀਗਾ ਜੀ।
ਕਿੰਨਾ ਕਮਿਸ਼ਨ ਮੰਗ ਰਹੇ ਸੀ?
ਉਹਨਾਂ ਨੇ ਇੱਕ ਨੇ 3% ਲਿਆ ਸੀਗਾ ਜੀ, ਇੱਕ ਨੇ 8,000 ਰੁਪਈਆ ਲਿਆ ਸੀਗਾ।
ਇਹ ਕਿਸ ਗੱਲ ਦਾ ਲਿਆ?
ਇਹ GSR ਸੀਗੇ, ਉਹ ਕਹਿੰਦੇ ਪੇਮੈਂਟ ਕਰਾਉਣੀ ਆ ਆਪਣੇ DC ਸਾਹਿਬ ਤੋਂ, ADC ਵਿਕਾਸ ਤੋਂ, ਵੀ ਉੱਥੇ ਦੇਣੇ ਆ। ਉਹਨਾਂ ਨੇ ਪਹੁੰਚਾਏ ਵੀ ਨਹੀਂ ਅਗਾਂਹ ਪੈਸੇ ਉਹ, ਜਿਸ ਕਰਕੇ ਉਹ ਹਾਲ ਤੱਕ ਪੇਮੈਂਟ ਐਂ ਰੁਲਦੀ ਫਿਰਦੀ ਰਹੀ।
ਤੁਹਾਡੇ ਵੱਲੋਂ ਹੋਰ ਵੀ ਕਿਹਾ ਜਾ ਰਿਹਾ ਸੀਗਾ ਕਿ ਮੈਂ ਗਰੀਬ ਪਰਿਵਾਰ ਦੇ ਵਿੱਚੋਂ, ਮੇਰਾ ਵਿਆਜ ਪੈ ਰਿਹਾ ਮੈਨੂੰ।
ਹਾਂ ਜੀ, ਮੈਂ ਵਿਆਜੂ ਲੈ ਕੇ ਪੈਸੇ ਸਰਜੀਤ ਸਿੰਘ ਨੂੰ ਪੇਮੈਂਟ ਕਰਤੀ ਜੀ, ਤੋਂ ਇੰਟਰਲੋਕ ਚੱਕੀ ਸੀਗੀ, ਉਹ ਮੈਨੂੰ 6,000 ਰੁਪਈਆ ਮਹੀਨੇ ਦਾ ਐਕਸਟਰਾ ਵਿਆਜ ਪੈ ਰਿਹਾ।
ਹੁਣ ਕਿਸ ਤਰ੍ਹਾਂ ਦਾ ਵਿਸ਼ਵਾਸ ਦਵਾਇਆ ਗਿਆ ਪ੍ਰਸ਼ਾਸਨ ਵੱਲੋਂ?
ਹੁਣ BDO ਸਾਹਿਬ ਨੇ ਵਿਸ਼ਵਾਸ ਦਵਾਇਆ ਜੀ ਕੱਲ੍ਹ ਤੱਕ ਸ਼ਾਮ ਤੱਕ ਦਾ ਵੀ ਮੈਂ ਅਸੀਂ ਪੇਮੈਂਟ ਕਰਵਾ ਦਿਆਂਗੇ।
ਨਾਮ ਚਰਨਜੀਤ ਕੌਰ, ਪਿੰਡ ਬਹੋਨਾ ਜੀ।
ਸਾਬਕਾ ਸਰਪੰਚ ਜਿਹੜੇ ਉੱਪਰ ਚੜ੍ਹੇ, ਕੀ ਲੱਗਦੇ ਤੁਹਾਡੇ ਜੀ ਟੈਂਕੀ ਦੇ ਚੜ੍ਹੇ?
ਹਾਂਜੀ। ਮੇਰੇ ਘਰ ਵਾਲੇ ਜੀ।
ਕੀ ਕਾਰਨ ਕੀ ਹੈ ਟੈਂਕੀ ਦੇ ਚੜ੍ਹਨ ਦਾ?
ਕਾਰਨ ਜੀ, ਅਸੀਂ ਪਿੰਡ ਦਾ ਕੰਮ ਕੀਤਾ ਸੀ ਗਲੀਆਂ ਨਾਲੀਆਂ ਦਾ, ਅਤੇ ਉਹ ਸਾਨੂੰ 3 ਲੱਖ ਰੁਪਈਆ ਨਹੀਂ ਮਿਲਿਆ, ਉਹਦਾ ਕਾਰਨ।
ਤੁਹਾਡੇ ਕਾਰਜਕਾਲ ਸਮੇਂ ਜਿਹੜੇ ਗਲੀਆਂ ਬਣਾਈਆਂ ਸੀ,
ਹਾਂਜੀ।
ਕਿਸੇ ਅਧਿਕਾਰੀ ਨਾਲ ਰਾਬਤਾ?
22 ਸੰਨ 'ਚ, 2022 'ਚ।
ਹਾਂਜੀ, 2022 ਚ।
ਹਾਂਜੀ।
ਕਾਰਨ ਕੀ ਹੈ ਹੁਣ ਤੱਕ ਜਿਹੜੇ ਪੈਸੇ ਲਟਕ ਰਹੇ ਆ, ਕਾਰਨ ਕੀ ਹੈ, ਕੌਣ ਇਹਦੇ 'ਚ ਅੜਿੱਕਾ ਪਾ ਰਿਹਾ ਹੈ?
ਦਿੱਕਤ ਸਰਕਾਰੀ ਪਾ ਰਹੀ ਹੈ ਦੂਸਰੀ।
ਕਦੇ ਮਿਲੇ ਤੁਸੀਂ ਅਧਿਕਾਰੀਆਂ ਨਾਲ?
ਹਾਂਜੀ, ਮਿਲੇ, ਸਾਡੇ ਪਿੰਡ ਦੇ ਪੰਚਾਇਤ ਮਿਲੀ ਸਾਰੇ ਪਿੰਡ।
ਕੀ ਕਹਿੰਦੇ ਆ?
ਉਹ ਲਾਰੇ ਹੀ ਲਾਈ ਜਾਂਦੇ ਆ ਬਸ, ਅੱਜ ਦਿੰਦੇ ਆ, ਕੱਲ੍ਹ ਨੂੰ ਦਿੰਦੇ ਆ। ਕਈ ਬੰਦੇ ਜ਼ਿੰਮੇਵਾਰੀ ਚੱਕ ਲੈਂਦੇ ਆ।
ਅੱਜ ਫਿਰ ਇਸੇ ਗੱਲ ਨੂੰ ਲੈ ਕੇ ਟੈਂਕੀ ਤੇ ਗਏ ਚੜ੍ਹ।
ਹਾਂਜੀ, ਇਸੇ ਗੱਲੇ।
ਹੁਣ ਕਿਸੇ ਅਧਿਕਾਰੀ ਨਾਲ ਸੰਪਰਕ ਕੀਤਾ ਤੁਸੀਂ, ਕਿਸੇ ਨਾਲ ਗੱਲਬਾਤ ਕੀਤੀ ਤੁਸੀਂ ਕਿਸੇ ਨਾਲ?
ਨਹੀਂ ਜੀ, ਮੈਨੂੰ ਨਹੀਂ ਪਤਾ, ਉਹ ਘਰੇ ਦੱਸ ਕੇ ਨਹੀਂ ਆਏ ਨਾ ਬਸ।
ਕੀ ਮੰਗ ਕੀ ਕਰੋ,
ਸਾਨੂੰ ਤਾਂ ਬਾਅਦ 'ਚ ਪਤਾ ਲੱਗਾ।
ਕੀ ਮੰਗ ਕਰੋਗੇ ਜੀ?
ਮੰਗ ਸਾਨੂੰ ਜਿਹੜੇ ਪੈਸੇ ਬਣਦੇ ਸਾਡੇ ਬਣਦੇ ਦੇਣੇ ਚਾਹੀਦੇ ਆ।
ਬਾਈ ਜੀ ਨਾਲ ਗੱਲ ਹੋਈ, ਬਲਰਾਜ ਜੀ ਨਾਲ ਤੁਹਾਡੀ ਕੋਈ ਹੁਣ?
ਨਹੀਂ, ਸਾਡੀ ਕੋਈ ਗੱਲ ਨਹੀਂ ਹੋਈ।
ਉਹਨਾਂ ਨੂੰ ਪੁੱਛਿਆ ਨਹੀਂ ਤੁਸੀਂ ਵੀ ਨੀਚੇ ਨਹੀਂ ਆ ਰਹੇ, ਕੀ ਗੱਲ ਆ, ਵੀ ਆਪਾਂ ਕਰ ਲੈਂਦੇ?
ਉਹ ਆਦਾ ਬਸ ਜਿੰਨਾ ਚਿਰ ਮੇਰਾ ਹੱਕ ਨਹੀਂ ਮਿਲਦਾ ਉਨਾ ਚਿਰ ਨਹੀਂ।
ਮੈਂ ਪਿੰਡ ਬੋਨਾ ਦਾ ਸਰਪੰਚ ਆ ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਆ ਜੀ, ਮੇਰੀ ਵਾਈਫ ਸਰਪੰਚ ਆ। ਹਾਂਜੀ।
ਸਰ, ਇੱਕ ਜਿਹੜਾ ਬਲਰਾਜ ਸਿੰਘ ਜਿਹੜਾ ਸਾਬਕਾ ਸਰਪੰਚ ਹੈ, ਟੈਂਕੀ ਤੇ ਚੜ੍ਹਿਆ, ਮਾਮਲਾ ਕੀ ਹੈ ਜੀ ਸਰ ਇਹ?
ਇਹ ਮਾਮਲਾ ਇਉਂ ਆ ਜੀ, ਇਹ ਨਾ ਜਿਹੜਾ ਨਰੇਗਾ ਚੋਂ ਗਲੀਆਂ ਬਣਦੀਆਂ ਹੁੰਦੀਆਂ, ਉਹ ਸਾਰੇ ਜਿਹੜੇ ਜਾਣਕਾਰ ਬੰਦੇ ਉਹਨਾਂ ਨੂੰ ਪਤਾ ਹੈ, ਇਹ ਵੀ ਸਾਰਾ ਮਟੀਰੀਅਲ ਜਿਹੜਾ ਉਧਾਰ ਲੈ ਕੇ ਪਹਿਲਾਂ ਲਾ ਕੇ ਫੇਰ ਬਣਦੇ ਆ। ਇਹ ਕਿਸੇ ਫਰਮ ਤੋਂ ਉਧਾਰ ਲਿਆ ਸੀ ਜੂਨ 2022 'ਚ, ਇਹ ਗਲੀ ਬਣ ਗਈ ਸੀ, ਪਰ ਉਸ ਤੋਂ ਬਾਅਦ ਇਹਨਾਂ ਨੇ ਉਹਦੀ ਫਾਈਲ ਬਣਾ ਕੇ ਭੇਜੀ, ਕਿਸੇ ਕਾਰਨ 3-4 ਵਾਰੀ ਉਹ ਰਿਜੈਕਟ ਹੋ ਗਈ ਅਤੇ ਹੁਣ ਉਹ ਆਪਣਾ ਫਾਈਲ ਤਾਂ ਪਾਸ ਹੋ ਗਈ ਚੰਡੀਗੜ੍ਹੋਂ, ਘੱਟੋ ਘੱਟ ਲਗਭਗ 4 ਤੋਂ 5 ਮਹੀਨੇ ਹੋ ਗਏ। ਫਿਰ ਉਹਦੀ ਪੇਮੈਂਟ ਆ ਗਈ। ਹੁਣ ਪੇਮੈਂਟਾਂ ਦੇ ਆਈ ਵੀ ਹੈ ADC ਸਾਹਿਬ ਕੋਲੇ, ਇੱਕ ਮਹੀਨਾ ਹੋ ਗਿਆ। ਹੁਣ ਇਹਨਾਂ ਨੂੰ ਉਹ ਪੇਮੈਂਟ ਨਹੀਂ ਪੈ ਰਹੀ। ਜਿਹੜਾ ਫਰਮ ਹੈ ਜਿਹਤੋਂ ਸਮਾਨ ਲਿਆ, 3 ਸਾਲ ਦੇ ਲਗਭਗ ਹੋ ਗਏ, ਹੁਣ ਉਹ ਇਹਨਾਂ ਨੂੰ ਤੰਗ ਕਰਦਾ ਵੀ ਮੇਰੀ ਪੇਮੈਂਟ ਪਵਾ ਕੇ ਦਿਓ। ਪਰ ਸਰਪੰਚ ਵੀ ਇਉਂ ਹੁੰਦਾ ਵੀ ਇਹ ਲਿਖਤ ਪੜ੍ਹਤ ਤਾਂ ਮਹਿਕਮੇ ਨੇ ਕਰਨੀ ਹੁੰਦੀ ਹੈ।
ਸਰਪੰਚ ਸਾਹਿਬ, ਕਾਰਨ ਕੀ ਹੈ ਜਦੋਂ ਤੁਸੀਂ ਦੱਸ ਰਹੇ ਹੋ ਪੇਮੈਂਟ ਆ ਚੁੱਕੀ ਹੈ ਤੇ ਪੇਮੈਂਟ ਪੈ ਨਹੀਂ ਰਹੀ ਫਿਰ?
ਹੁਣ ਇਹ ਤਾਂ ਹੀ ਉਹ ਮਤਲਬ ਜਿੱਥੇ ਪੇਮੈਂਟ ਆਈ ਆ ਦਫ਼ਤਰ ਵਾਲੇ ਉਹੀ ਦੱਸ ਸਕਦੇ ਆ ਵੀ ਕਿਉਂ ਨਹੀਂ ਪੈ ਰਹੀ।
ਤੁਸੀਂ ਮੌਜੂਦਾ ਸਰਪੰਚ ਹੋ ਪਿੰਡ ਦੇ, ਤੁਹਾਡੇ ਕੋਲੇ ਕਦੇ ਇਹਨਾਂ ਨੇ ਕਦੇ ਰਾਬਤਾ ਕੀਤਾ? ਤੁਸੀਂ ਕਦੇ ਇਹਨਾਂ ਨਾਲ ਮਿਲੇ ਹੋ?
ਹਾਂਜੀ, ਅਸੀਂ ਗਏ ਹਾਂ, ਇਹਨਾਂ ਨਾਲ ਵੀ ਗਏ ਹਾਂ, AD ਸਾਹਿਬ ਕੋਲ ਨਾਲ ਵੀ ਜਾ ਕੇ ਆਏ ਹਾਂ। ਹਾਂਜੀ, ਅਤੇ ਉਹਨਾਂ ਨੇ ਉਦੋਂ ਕਹਿੰਦੇ ਸੀ ਪੇਮੈਂਟ ਪੈ ਜੂ, ਉਹ ਗੱਲ ਨੂੰ ਹੋ ਗਏ ਤਕਰੀਬਨ ਲਗਭਗ 3 ਮਹੀਨੇ।
ਹੁਣ ਇਹ ਟੋਟਲ ਪੇਮੈਂਟ ਕਿੰਨੀ ਹੈ ਜਿਹੜੀ ਇਹਨਾਂ ਦੀ ਹੈਗੀ ਹੈ?
ਇਹ ਲਗਭਗ 280 ਤੋਂ 290 ਦੇ ਲਗਭਗ ਵਿਚਾਲੇ ਆ ਜੀ।
ਇਹ ਸਾਰੀ ਕੋਲੋਂ ਲਾਈ ਹੋਈ ਇਹਨਾਂ ਨੇ?
285 ਆ, 295। ਹਾਂਜੀ,
ਸਾਰੀ ਕੋਲੋਂ ਲਾਈ ਹੋਈ ਹੈਗੀ ਇਹ?
ਇਹਨਾਂ ਨੇ ਕੋਲੋਂ ਲਾਈ ਆ, ਨਾਲ ਫਰਮ ਤੋਂ ਲਵਾਈ ਆ, ਪਰ ਫਰਮ ਦੇ ਵਾਲੇ ਸਾਰੀ ਸਰਪੰਚ ਦੀ ਜ਼ਿੰਮੇਵਾਰੀ ਰੱਖਦੇ ਆ ਜੀ। ਉਹ ਆਉਣੀ ਫਰਮ ਦੇ ਖਾਤੇ ਹੀ ਆ, ਪਰ ਉਹਦੀ ਸਾਰੀ ਜ਼ਿੰਮੇਵਾਰੀ ਸਰਪੰਚ 'ਤੇ ਰੱਖਦੇ ਆ।
ਅੱਜ ਕਿਸੇ ਅਧਿਕਾਰੀ ਨਾਲ ਸੰਪਰਕ ਕੀਤਾ ਤੁਸੀਂ, ਕਿਉਂਕਿ ਬੰਦਾ ਟੈਂਕੀ ਤੇ ਚੜ੍ਹਿਆ ਹੋਇਆ, patrol ਦੀ ਬੋਤਲ ਉਹਦੇ ਕੋਲ?
ਹਾਂਜੀ, ਮੈਂ ਅੱਜ BDO ਸਾਹਿਬ ਨੂੰ ਦੱਸਤਾ ਜੀ, ਮੈਂ ਕਿਹਾ ਵੀ ਆਹ ਮੁਸ਼ਕਲ ਆਈ। ਅੱਗੇ BDO ਸਾਹਿਬ ਨੂੰ ਪਤਾ ਇਸ ਗੱਲ ਦਾ, ਉਹਨਾਂ ਕੋਲ ਵੀ ਗਏ ਆ ਪਹਿਲਾਂ 2-3 ਮੇਰੇ ਨਾਲ।
ਹੁਣ ਕੀ ਆਸ਼ਵਾਸਨ ਕੀ ਦਿੱਤਾ ਤੁਹਾਨੂੰ ਅੱਜ ਉਹਨਾਂ ਨੇ?
ਹਾਂਜੀ, ਨਹੀਂ ਹਾਲੇ ਤਾਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਹੋਈ, ਉਹਨਾਂ ਨੂੰ ਦੱਸਤਾ।
ਮੇਰਾ ਨਾਮ ਜਗਵਿੰਦਰ ਸਿੰਘ ਜੱਗਾ, son of Makand Singh, ਪਿੰਡ ਬੋਨਾ।
ਜੱਗਾ ਜੀ, ਕਿ ਜਿਹੜਾ ਬੰਦਾ ਟੈਂਕੀ ਤੇ ਚੜ੍ਹਿਆ, ਮਾਮਲਾ ਕੀ ਹੈ, ਕੀ ਕਾਰਨ ਹੈ ਟੈਂਕੀ ਤੇ ਚੜ੍ਹਨ ਦਾ ਜੀ?
ਇਹ ਮਾਮਲਾ ਜੀ ਪਿਛਲਾ ਕੋਈ 2022 ਦਾ, ਇਹਨਾਂ ਨੇ ਕੋਈ ਗਲੀ ਤਿਆਰ ਕੀਤੀ ਸੀਗੀ ਨਰੇਗਾ ਵਾਲੇ ਪੈਸਿਆਂ 'ਚੋਂ। ਉਹ ਸਰਪੰਚ ਸਾਹਿਬ ਨੇ ਕੋਲੋਂ ਲਾਇਆ ਸੀ ਤਕਰੀਬਨ 3 ਲੱਖ ਰੁਪਈਆ, ਅਤੇ ਉਹਦੀ ਬਾਬਤ ADC ਸਾਹਿਬ ਕੋਲੇ ਵੀ ਇੱਕ ਦੋ ਵਾਰੀ ਜਾ ਆਏ ਹਾਂ। ਉਹ ਫਾਈਲ ਲਮਕਦੀ ਆਉਂਦੀ ਸੀ, ਫਾਈਲ ਉਹ ਪਾਸ ਹੋ ਗਈ। ਹੁਣ 6-7 ਮਹੀਨੇ ਹੋ ਗਏ, ਕਹਿੰਦੇ ਪੈਸੇ ਤੁਹਾਡੇ ਆ ਗਏ ਆ ਵੀ ਮਿਲ ਜਾਣਗੇ। ਅਤੇ ਉਹ ਜਦੋਂ ਸਰਪੰਚ ਨੇ ਹੁਣ ਗੱਲਬਾਤ ਹੋਈ ਕਿ ਬੰਦੇ ਨਾਲ ਪੈ ਕੇ, ਅਤੇ ਉਹ ਵਿੱਚੋਂ ਆਪਦੀ ਜਿਹੜੀ ਇਹ ਪਰਸੈਂਟੇਜ ਲੈਂਦੇ ਆ, ਕੋਈ 3-4% ਹੋਊਗੀ। ਸਰਪੰਚ ਸਾਹਿਬ ਕਹਿੰਦਾ ਵੀ ਮੈਂ ਆਪਦੇ ਕੋਲੋਂ ਪੈਸੇ ਲਾਏ ਆ ਅਤੇ ਮੈਂ ਤਾਂ ਪੂਰੇ ਲੈਣੇ, ਮੈਂ ਕੁਛ ਨਹੀਂ ਦੇਣਾ ਗਾ।
ਇਹ ਸਾਬਕਾ ਸਰਪੰਚ ਨੇ ਜੀ?
ਇਹ ਸਾਬਕਾ ਸਰਪੰਚ ਆ ਬਲਰਾਜ ਸਿੰਘ, ਕਾਂਗਰਸ ਪਾਰਟੀ ਦੇ ਜੀ।
ਕਿਹੜੀ ਪਾਰਟੀ ਦੇ ਜੀ? ਕਿਹੜੀ ਪਾਰਟੀ ਦੇ?
ਹੁਣ ਕਾਰਨ ਕੀ ਹੈ ਵੀ ਹੁਣ ਜਦੋਂ ਇਹਨਾਂ ਨੇ ਕਿਸੇ ਅਧਿਕਾਰੀ ਨਾਲ ਰਾਬਤਾ ਨਹੀਂ ਕੀਤਾ, ਕਿਸੇ ਨਾਲ ਗੱਲਬਾਤ ਨਹੀਂ ਕੀਤੀ ਗਈ?
ਨਹੀਂ, ਰਾਬਤਾ ਕੀਤਾ ਜੀ, ਕੋਈ ਸਿਰਾ ਹੀ ਨਹੀਂ ਦੇ ਰਹੇ। ਰੌਲਾ ਤੇ ਹੈ, ਅਸੀਂ ਖੁਦ ਬੰਦੇ ADC ਸਾਹਿਬ ਦੇ ਇਕੱਠੇ ਗਏ ਸੀ 8-10 ਜਣੇ, ਅਤੇ ਉੱਥੇ ਵੀ ਸਾਨੂੰ ਕੋਈ ਉਹਨਾਂ ਨੇ ਸਾਡੀ ਗੱਲ ਕੋਈ ਚੱਜ ਨਾਲ ਸੁਣੀ ਨਹੀਂ, ਅਤੇ ਜਿਹਦੇ ਕਰਕੇ ਕੱਲ੍ਹ ਸ਼ਾਮ ਨੂੰ ਮੈਨੂੰ ਫੋਨ ਆਇਆ ਸੀ ਇਹਨਾਂ ਦਾ ਵੀ ਮੈਂ ਬਹੁਤ ਦੁਖੀ ਹਾਂ, ਮੈਂ ਕੋਈ ਨਾ ਕੋਈ ਸਟੈਪ ਚੱਕ ਲੈਣਾ। ਮੈਂ ਕਿਹਾ ਸਰਪੰਚ ਆਪਾਂ ਵੀ ਤੁਸੀਂ ਸ਼ਾਂਤੀ ਰੱਖੋ, ਅੱਗੇ ਆਪਾਂ ਜਾ ਤਾਂ ਆਏ ਹਾਂ, ਵੀ ਸਟੈਪ ਨਹੀਂ ਕੋਈ ਚੱਕਣਾ। ਇਹ ਨਹੀਂ ਪਤਾ ਸੀ ਵੀ ਇਹ ਆ ਟੈਂਕੀ 'ਤੇ ਚੜ੍ਹਨ ਵਾਲਾ ਸਟੈਪ ਸਵੇਰ ਨੂੰ ਚੱਕ ਲੈਣ।
patrol ਦੀ ਬੋਤਲ ਲੈ ਕੇ ਚੜ੍ਹੇ ਹੋਏ ਨੇ।
ਹਾਂਜੀ, patrol ਦੀ ਬੋਤਲ। ਉਹ ਕਹਿੰਦੇ ਵੀ ਸਾਡੇ ਬੰਦੇ ਉੱਪਰ ਲਾਹੁਣ ਦੀ ਵੀ ਕੋਸ਼ਿਸ਼ ਕੀਤੀ ਅਸੀਂ, ਉਹ ਕਹਿੰਦੇ ਜੇ ਤੁਸੀਂ ਉੱਪਰ ਆਓਗੇ ਮੈਂ ਆਪਦਾ ਨੁਕਸਾਨ ਕਰ ਲੈਣਾ, ਤੁਹਾਡਾ ਵੀ ਹੋ ਜਾਣਾ, ਵੀ ਮੈਨੂੰ ਉੱਪਰ ਕੋਈ ਲਾਹੁਣ ਨਾ ਆਇਓ। ਮੈਂ
ਹੁਣ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਹੋਰ ਪਹੁੰਚਿਆ ਇੱਥੇ ਕੋਈ?
ਨਹੀਂ ਜੀ, ਕੋਈ ਨਹੀਂ ਆਇਆ। ਪਿੰਡ ਦੇ ਸਾਰੇ ਪੰਚਾਇਤ ਮੈਂਬਰ ਜਿੰਨੇ ਨੌਜਵਾਨ ਹੈ, ਪਿੰਡ ਦੇ ਬਾਹਰੋਂ ਵੀ ਕੁਛ ਬੰਦੇ ਆਏ ਹੈ, ਕੋਈ ਪ੍ਰਸ਼ਾਸਨ, ਕੋਈ ਆਪਣਾ ਸਰਕਾਰੀ ਅਧਿਕਾਰੀ ਕੋਈ ਨਹੀਂ ਹਜੇ ਤੱਕ ਆਇਆ ਜੀ।
ਹੁਣ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਜਿਹੜੇ ਉੱਪਰ ਚੜ੍ਹੇ ਹੋਏ ਉਹਨਾਂ ਨਾਲ ਕੋਈ?
ਗੱਲਬਾਤ ਸਰਪੰਚ ਸਾਹਿਬ ਨਾਲ ਹੋਈ ਆ ਜੀ, ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਤਾਂ ਬਸ ਇਹਨਾਂ ਲਾਹੁਣ ਦੀ ਬਾਬਤ ਕਿਹਾ, ਉਹ ਕਹਿੰਦਾ ਵੀ ਉੱਪਰ ਨਾ ਮੈਨੂੰ ਲਾਹੁਣ ਆਇਓ ਕੋਈ ਵੀ, ਮੈਂ ਆਪਦਾ ਤੇਲ ਪਾ ਕੇ ਅੱਗ ਲਾ ਲੈਣੀ ਹੈ।
ਇਹ ਠੀਕ ਹੈ ਜੀ। ਇੱਕ ਸਾਨੂੰ ਸੂਚਨਾ ਸਵੇਰੇ ਮਿਲੀ ਸੀ ਅੱਜ ਕਿ ਸਾਬਕਾ ਸਰਪੰਚ ਸ਼੍ਰੀਮਤੀ ਚਰਨਜੀਤ ਕੌਰ ਦੇ ਪਤੀ ਸਰਦਾਰ ਬਲਰਾਜ ਸਿੰਘ ਨਰੇਗਾ ਦੀ ਪੇਮੈਂਟ ਦੇ ਕਾਰਨ ਜੋ ਲੇਟ ਹੋ ਗਈ ਸੀਗੀ, ਟੈਂਕੀ 'ਤੇ ਚੜ੍ਹ ਗਏ ਆ। ਉਸ ਸੰਬੰਧ ਦੇ ਵਿੱਚ ਅਸੀਂ ਵੀ ਆਪਣੇ ਵੱਲੋਂ ਆਏ ਹਾਂ ਅਤੇ ਆ ਕੇ ਇੱਥੇ ਮੌਕਾ ਵੇਖਿਆ ਅਤੇ ਉਹਨਾਂ ਨੂੰ ਟੈਂਕੀ ਤੋਂ ਥੱਲੇ ਉਤਾਰਿਆ ਗਿਆ। ਨਾਲ ਹੀ ਅਸੀਂ ਉਹਨਾਂ ਨੂੰ ਭਰੋਸਾ ਦਿੱਤਾ ਕਿ ਵੀ ਅੱਜ ਸਾਨੂੰ 2,95,068 ਰੁਪਏ ਦੀ ਜਿਹੜੀ ਉਹਨਾਂ ਦੀ ਬਕਾਇਆ ਪੇਮੈਂਟ ਆ, ਉਹਦੀ ਵੀ ਸੈਂਕਸ਼ਨ ਮਿਲ ਚੁੱਕੀ ਆ ਅਤੇ ਨਰੇਗਾ ਦੇ ਰਾਹੀਂ ਅਸੀਂ ਉਹ ਅੱਜ ਪੇਮੈਂਟ ਹੁਣ ਕਰਵਾ ਦੇਵਾਂਗੇ। ਇਸ ਦੇ ਨਾਲ ਹੀ ਉਹਨਾਂ ਨੂੰ ਬੇਨਤੀ ਕੀਤੀ ਗਈ ਆ ਵੀ ਇਹੋ ਜਿਹਾ ਕੋਈ ਮੰਦਭਾਗਾ ਸਟੈਪ ਨਾ ਚੱਕਿਆ ਜਾਵੇ ਜਿਸ ਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੋ ਸਕੇ।
ਕਾਰਨ ਕੀ ਸਮਝਦੇ ਹੋ ਸਰ, ਜਿਵੇਂ 2022 ਦੀ ਪੇਮੈਂਟ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਮੈਂ ਦਫ਼ਤਰਾਂ ਦੇ ਚੱਕਰ ਕੱਟੇ ਆ, ਮੇਰੇ ਕੋਲੋਂ ਕਮਿਸ਼ਨ ਮੰਗਿਆ ਜਾ ਰਿਹਾ ਹੈ।
ਦੇਖੋ, ਉਹਨਾਂ ਵੱਲੋਂ ਕਿਸੇ ਨੇ ਕੋਈ ਮੰਗ ਕੀਤੀ ਆ, ਉਹਦੇ ਬਾਰੇ ਮੈਂ ਨਹੀਂ ਦੱਸ ਸਕਦਾ, ਮੇਰੇ ਧਿਆਨ 'ਚ ਨਹੀਂ ਹੈਗੀ ਇਹ ਗੱਲ। ਜਿਹੜੀ ਲੇਟ ਹੋਈ ਆ ਪੇਮੈਂਟ, ਇਹ ਸਹੀ ਗੱਲ ਹੈਗੀ ਆ ਕਿ 21-22 ਦਾ ਕੰਮ ਹੈਗਾ ਜੀ। ਇਹ ਇੱਕ ਗਲੀ ਉਹਨਾਂ ਵੱਲੋਂ ਬਣਾਈ ਗਈ ਸੀਗੀ ਅਤੇ ਉਹਦੇ ਵਿੱਚ ਮਟੀਰੀਅਲ ਦੀ ਪੇਮੈਂਟ ਜਿਹੜੀ ਫਰਮ ਨੂੰ ਦਿੱਤੀ ਜਾਣੀ ਸੀਗੀ, ਉਹ ਟਾਈਮ ਸਿਰ ਨਹੀਂ ਹੋ ਸਕੀ, ਕਿਉਂਕਿ ਸਟੇਟ ਲੈਵਲ ਦੇ ਉੱਤੇ ਪੇਮੈਂਟ ਦੋ ਤਿੰਨ ਵਾਰ ਰਿਜੈਕਟ ਹੋ ਚੁੱਕੀ ਆ। ਹੁਣ ਵੀ ਅਸੀਂ ਦੁਬਾਰਾ ਕੇਸ ਬਣਾ ਕੇ ਭੇਜਿਆ ਸੀਗਾ ਦਫ਼ਤਰ ਵੱਲੋਂ ਅਤੇ ADC ਦਫ਼ਤਰ ਦੇ ਵਿੱਚ ਕੋਈ ਪ੍ਰੋਸੈਸ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਰਹਿਣ ਕਰਕੇ ਅਤੇ ਪੇਮੈਂਟ ਲੇਟ ਹੋਈ ਆ ਅਤੇ ਉਹ ਅੱਜ ਸੈਂਕਸ਼ਨ ਮਿਲ ਗਿਆ, ਪੇਮੈਂਟ ਕਰ ਦਿੱਤੀ ਜਾਊਗੀ।
ਉਹਦੇ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਹੈ ਕਿ 3 ਸਾਲ ਦਾ ਵਿਆਜ ਹੈ ਜਿਹੜਾ 36,000 ਰੁਪਇਆ ਬਣ ਗਿਆ, ਮੈਂ ਵਿਆਜ ਕਿੱਥੋਂ ਭਰੂੰਗਾ, ਵਿਆਜ ਕਿੱਥੋਂ ਲਊਂਗਾ, ਮੈਂ ਗਰੀਬ ਹਾਂ। ਹੁਣ ਕੀ ਆਸ਼ਵਾਸਨ ਕੀ ਦਵਾਇਆ ਗਿਆ ਤੁਹਾਡੇ ਵੱਲੋਂ?
ਦੇਖੋ ਜੀ, ਜਿਹੜਾ ਹੈਗਾ ਕੋਈ ਨਿੱਜੀ ਰੂਪ ਦੇ ਵਿੱਚ ਕੋਈ ਵਿਆਜ 'ਤੇ ਪੈਸੇ ਲੈ ਕੇ ਅਤੇ ਕਿਸੇ ਨੂੰ ਕੋਈ ਪੇਮੈਂਟ ਕਰਦਾ ਅਤੇ ਡਿਪਾਰਟਮੈਂਟ ਇਸ ਦਾ ਜ਼ਿੰਮੇਵਾਰ ਨਹੀਂ ਹੈਗਾ ਵੀ ਵਿਆਜ ਦਿੱਤਾ ਜਾਵੇ ਅਤੇ ਨਾ ਹੀ ਇਹੋ ਜਿਹਾ ਕੋਈ ਪ੍ਰੋਸੈਸ ਹੈਗਾ।
ਹੁਣ ਥੱਲੇ ਉਤਾਰ ਲਿਆ ਗਿਆ ਜੀ ਇਹਨੂੰ?
ਜੀ।
ਕੀ ਹੁਣ ਕੀ ਆ, ਅੱਗੇ ਦੀ ਰਣਨੀਤੀ ਕੀ ਹੈ ਹੁਣ ਕੀ?
ਅਸੀਂ ਉਹਨਾਂ ਨੂੰ ਭਰੋਸਾ ਦਵਾ ਦਿੱਤਾ ਵੀ ਉਹ ਜਿਹੜੀ ਉਹਨਾਂ ਦੀ ਪੇਮੈਂਟ ਬਕਾਇਆ ਹੈਗੀ ਉਹ ਕਰ ਦਿੱਤੀ ਜਾਊਗੀ।
ਜੀ ਹਾਂਜੀ, ਸਾਨੂੰ ਇੱਕ ਸੂਚਨਾ ਮਿਲੀ ਸੀਗੀ ਬੋਨਾ ਪਿੰਡ ਦੇ ਵਿੱਚ ਸਾਬਕਾ ਸਰਪੰਚ ਦੇ ਪਤੀ ਸਰਦਾਰ ਬਲਰਾਜ ਸਿੰਘ ਜੀ ਨਰੇਗਾ ਦੇ ਪੈਸਿਆਂ ਦੀ ਕੋਈ ਮੰਗ ਨੂੰ ਲੈ ਕੇ ਉਹਨਾਂ ਦਾ ਬਿੱਲ ਨਹੀਂ ਪਾਸ ਹੋ ਰਿਹਾ ਸੀ ਕਾਫੀ ਚਿਰ ਤੋਂ, ਉਹ ਟੈਂਕੀ ਦੇ ਉੱਪਰ ਚੜ੍ਹੇ ਸੀਗੇ ਤੇ ਮੈਂ SHO Dharamkot ਇੱਥੇ ਪਹੁੰਚਿਆ ਕਿਉਂਕਿ ਥਾਣਾ ਮਹਿਣਾ ਦੇ SO ਸਾਹਿਬ ਅਦਾਲਤ ਦੇ ਵਿੱਚ ਕਿਸੇ ਕੰਮ ਗਏ ਸੀਗੇ। ਮੈਂ ਆ ਕੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪਿੰਡ ਵਾਸੀਆਂ ਦਾ ਅਤੇ ਸਰਦਾਰ ਬਲਰਾਜ ਸਿੰਘ ਦਾ। ਮੈਂ ਉਹਨਾਂ ਨਾਲ ਫੋਨ 'ਤੇ ਗੱਲ ਕੀਤੀ ਔਰ ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ ਔਰ ਉਹ ਆਰਾਮ ਨਾਲ ਥੱਲੇ ਆ ਗਏ।
ਸਰ, ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ ਹੈ? ਮੌਕੇ ਤੇ ਵੀਡੀਓ ਸਾਹਿਬ ਵੀ ਪਹੁੰਚੇ ਸੀ, ਹੁਣ ਮਸਲਾ ਕਿੱਥੇ ਆ ਕੇ ਜਿਹੜਾ ਹੱਲ ਹੁੰਦਾ ਜੀ?
BDO ਸਾਹਿਬ ਨੇ ਆ ਕੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜੀ ਵੀ 2,95,000 ਸਮਥਿੰਗ ਜਿਹੜੀ ਪੇਮੈਂਟ ਸੀ ਉਹ ਕਲੀਅਰ ਹੋ ਚੁੱਕੀ ਹੈ ਤੇ ਅੱਜ ਸ਼ਾਮ ਤੱਕ ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ ਖਾਤੇ ਦੇ ਵਿੱਚ, ਫਰਮ ਦੇ ਖਾਤੇ ਆਉਣੀ ਹੈ, ਉਹ ਆ ਜਾਊਗੀ। ਹੁਣ 36,000 ਰੁਪਏ ਵਿਆਜ ਦਾ ਜਿਹੜਾ ਮਸਲਾ, ਉਹ ਕਹਿੰਦੇ ਮੈਂ ਪੈਸੇ ਵਿਆਜੂ ਲੈ ਕੇ ਦਿੱਤੇ ਆ, ਉਹਦੇ ਬਾਰੇ ਰੇੜਕਾ ਚੱਲ ਰਿਹਾ, ਉਹ ਕੋਸ਼ਿਸ਼ ਕਰ ਰਹੇ ਹਾਂ ਸੁਲਝਾਉਣ ਦੀ ਜੀ। ਧੰਨਵਾਦ।
ਸਰ, ਨੀਚੇ ਉਤਾਰ ਲਿਆ ਗਿਆ ਬੜਾ ਸਿੰਘ ਨੂੰ?
ਜੀ ਹਾਂਜੀ, ਬਿਲਕੁਲ, ਮੈਂ ਪਹਿਲਾਂ ਦੱਸਿਆ ਵੀ ਮੈਂ ਉਹਦੇ ਨਾਲ ਫੋਨ 'ਤੇ ਗੱਲ ਕੀਤੀ ਸੀ ਔਰ ਉਹਨੇ ਮੇਰੀ ਬੇਨਤੀ ਨੂੰ ਸਵੀਕਾਰ ਕੀਤਾ, ਇਸ ਵਾਸਤੇ ਮੈਂ ਉਹਦਾ ਧੰਨਵਾਦ ਵੀ ਕਰਦਾ।